ਲੈ ਵੀ ਸੱਜਣੋ, ਅੱਜ ਫੇਰ ਆਪਾਂ ਤਿੰਨ ਤੋਕੜ ਗੱਬਣ ਝੋਟੀਆਂ ਲੱਗੀਆਂ ਦਿਖਾਉਣ, ਪਿੰਡ ਘੋੜੇ ਨਾਬ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਉਸੇ ਸੱਜਣ ਕੋਲ ਪਹੁੰਚੇ ਆਏ। ਮੰਨ ਲਓ ਵੀ ਹਰ ਤੀਜੇ ਚੌਥੇ ਦਿਨ ਵੀਡੀਓ ਹੁੰਦੀ ਆ ਬਾਈ ਦੀ। ਤੇ ਜਿਹੜੇ ਭਰਾ ਕਹਿੰਦੇ ਹੁੰਦੇ ਆ ਵੀ ਯਾਰ ਰੇਟ ਤੇਜ਼ ਆ, ਜੇ ਰੇਟ ਤੇਜ਼ ਹੋਵੇ ਉਹੀ ਗੱਲ ਆ ਵੀ ਪਸ਼ੂ ਅੜ ਕੇ ਖੜ ਜੇ। ਕੁਆਲਿਟੀ ਫੁੱਲ ਹੁੰਦੀ ਆ, ਚੰਗੇ ਰਿਕਾਰਡ ਵਾਲੀਆਂ ਨੇ, ਸਪੈਸ਼ਲਿਸਟ ਆ ਇਹ ਸੱਜਣ ਤੋਕੜ ਗੱਬਣ ਦਾ। ਜਿਹੜੇ ਭਰਾ ਨੇ ਕਹਿ ਲਈ ਚੰਗੀਆਂ ਤੋਕੜਾਂ ਗੱਬਣਾਂ ਲੈਣੀਆਂ ਨੇ ਨਾ, ਇਹ ਸੱਜਣ ਨਾਲ ਕਰ ਲਿਓ ਸੰਪਰਕ, ਗੱਲਬਾਤ ਕਰਾ ਦੇਣਾ। ਫੋਨ ਨੰਬਰ ਵੀਡੀਓ 'ਚ ਲੈ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਕਰਾ ਦਾਂਗੇ, ਫਿਕਸ ਫਿਕਸ ਜਿਹਾ ਕਰਾ ਦਾਂਗੇ ਬਿਲਕੁਲ। ਆ ਜਾ ਬਾਈ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਹੋਰ ਠੀਕ ਹੋ?
ਬੋਲ ਨਾਮ ਤੇ ਨੰਬਰ ਫਿਰ।
ਮੇਰਾ ਨਾਮ ਗੁਰਪ੍ਰੀਤ ਸਿੰਘ।
ਹਾਂਜੀ।
9816902708।
98159 02708, ਨਾਮ ਗੁਰਪ੍ਰੀਤ।
02708। ਹਾਂ, 8। ਨਾਮ ਗੁਰਪ੍ਰੀਤ।
ਗੁਰਪ੍ਰੀਤ, ਇੱਥੋਂ ਕਰ ਲਈਏ ਸ਼ੁਰੂ ਫਿਰ, ਹੈ?
ਇੱਥੋਂ ਕਰ ਲੈਣੇ ਵੀਰੇ, ਇੱਕ ਨੰਬਰ ਤੋਂ।
ਆ ਜਾ ਛੋਟੇ ਗੁਰਪ੍ਰੀਤ, ਤੋਰ ਫਿਰ।
ਆ ਜਾ ਵੀਰੇ।
ਆ ਮਾਰ ਗਿਆ ਰੀ ਫੇਸ ਤੇ ਕੈਮਰਾ ਓਏ, ਸਿੰਗ ਜਮਾ ਬੰਦ ਆ ਗਿਆ। ਸੂਆ ਕਿਹੜਾ ਬਾਈ?
ਇਹ ਭਲੂਣ ਹੈ ਬਈ, ਦੂਜੇ ਵਾਸਤੇ ਗੱਭਣ ਹੈ, ਪਹਿਲਾ ਸੂਆ।
ਪਹਿਲਾ ਸੂਆ। ਆ ਕੱਦ ਕਾਠ ਵਾਲੀਆਂ ਝੋਟੀਆਂ ਹੁੰਦੀਆਂ ਬਾਈ ਕੋਲੇ, ਸਿੰਗੀ ਆ ਗਈ ਜਮਾ ਐਨ ਬੰਦ। ਲੈ ਚੱਲ ਚੋਬਰਾ, ਤੋਰਨ ਵਾਲਾ ਵੀ ਕਾਰੀਗਰ ਆ ਬੰਦਾ ਪੂਰਾ ਨਾ।
ਪੂਰਾ ਕਾਰੀਗਰ ਹੈ ਬਾਈ।
ਕਿੰਨੇ ਮਹੀਨਿਆਂ ਦੀ ਗੱਭਣ?
ਇਹ 6 ਮਹੀਨੇ ਦੀ ਗੱਭਣ ਹੋ ਗਈ, 7ਵੇਂ ਚ ਵੜ ਗਈ।
ਠੀਕ ਆ, ਘੁਮਾ ਦੇ, ਘੁਮਾ ਦੇ ਪੁੱਤ, ਉਧਰ ਨੂੰ ਲੈ ਜਾ ਲੰਬੀ ਜੀ।
ਐਵੇਂ ਪਰਲੀ ਸਾਈਡ।
ਤੇ ਇੱਕ ਗੱਲ ਨੋਟ ਕਰਨ ਵਾਲੀ ਯਾਰ, ਚਗਾਲੀ ਕਰੀ ਜਾਂਦੀ ਆ, ਸੁਭਾਅ ਦੀ ਠੰਡੀ ਆ ਨਾ ਜਮਾ।
ਹਾਂ, ਸੁਭਾਅ ਦੀ ਬਾਹਲੀ ਠੰਡੀ ਹੈ।
ਆ ਕੱਦ ਆ ਗਿਆ ਸੱਜਣੋਂ ਫੁੱਲ ਵੱਡਾ ਤੇ ਸੁਭਾਅ ਦੀ ਆ ਗਈ ਠੰਡੀ ਤੇ ਸਿੰਗ ਆ ਗਿਆ ਬੰਦ। ਸੂਆ ਬਾਈ ਕਹਿੰਦਾ ਪਹਿਲਾ ਸੂਈ ਹੋਈ ਆ, ਸੱਤਵਾਂ ਲੱਗ ਗਿਆ ਇਹਨੂੰ।
ਸੱਤਵਾਂ ਲੱਗ ਗਿਆ ਵੀਰੇ, 6 ਪੂਰੇ ਹੋ ਕੇ।
ਕੈ ਇੱਕ ਦਿਨ ਹੋ ਗਏ?
ਇਹ 17 ਤਰੀਕ ਤੋਂ ਲੱਗਿਆ।
17 ਤੋਂ।
ਹਾਂ,
ਮੇਰਾ ਖਿਆਲ ਆ ਫਿਰ ਤਾਂ ਇਹ 6.5 ਦੇ ਨੇੜ ਨੇੜ ਤੇੜ ਹੋ ਗਈ, ਕਿਉਂਕਿ 27 ਤਰੀਕ ਹੋ ਗਈ, 10 ਦਿਨ ਉੱਤੇ ਹੋ ਗਏ ਆ, 6.5 ਦੇ ਲਗਭਗ ਹੋ ਗਈ, 5-4 ਦਿਨ ਘੱਟ ਆ।
6.5 ਦੇ ਨੇੜੇ ਫੇੜ ਮਿਲੂਗੀ ਆਪਾਂ ਨੂੰ। 10 ਦਿਨ ਉੱਤੇ ਹੋ ਗਏ।
ਤੇ ਤਾਜੀ ਦਾ ਦੁੱਧ ਕਿੰਨਾ ਕਰਿਆ ਇਹਦਾ?
ਇਹਦਾ 14 ਕਿਲੋ ਬਾਈ ਤਾਜੀ ਦਾ।
ਤਾਜੀ ਦਾ ਹੁਣ ਕਿੰਨਾ ਦਿੰਦੀ ਆ
ਹਾਂ, ਹੁਣ ਤਾਂ 4 ਕਿਲੋ ਦੁੱਧ ਹੈ ਇੱਕੇ ਟਾਈਮ, ਬੱਚਾ ਹੈ ਨਹੀਂ ਕੋਈ।
ਇੱਕ ਟਾਈਮ? ਅੱਛਾ, 4 ਕਿਲੋ ਅਜੇ ਵੀ ਦਿੰਦੀ ਆ ਇੱਕ ਟਾਈਮ।
ਅਜੇ ਵੀ 4 ਕਿਲੋ ਦਿੰਦੀ ਹੈ ਜੀ, ਲੰਮਾ ਟਾਈਮ ਦੁੱਧ ਦੇਣ ਵਾਲੀ ਕੱਟੀ ਹੈ।
ਕਹਿ ਲਈਏ ਲੰਮਾ ਟਾਈਮ ਦੁੱਧ ਦੇਣ ਵਾਲੀ ਮੱਝ ਹੀ ਆ। ਕਿੰਨੇ ਪੈਸੇ?
ਇਹਦਾ 1.5 ਲੈਣ ਦੇਣ ਜਮੀ, 1,05,000 ਰੁਪਇਆ ਲੈਣ ਦੇਣ।
1,05,000 ਬਾਈ ਕਹਿੰਦਾ ਲੈਣ ਦੇਣ ਜਾ। ਇੱਥੋਂ ਦਿਖਾ ਦੀ ਗਰੀ ਓਏ, ਥੱਲੇ ਦੀ ਸਾਫ਼ ਹੈ ਤੇ ਥਣ ਪਾਸ ਕਰਾ ਦੂਗੀ। 4 ਕਿਲੋ ਦੁੱਧ ਆ ਗਿਆ ਤੇ 6.5 ਦੇ ਲਗਭਗ ਆ ਗਈ, 4 ਦਿਨ ਘੱਟ ਇਹ ਗੱਬਣ।
4 ਕਿਲੋ ਦੁੱਧ ਆ ਗਿਆ।
ਸੂਆ ਪਹਿਲਾ, ਦੂਜਾ ਸੂਆ ਸੂਣਾ। ਥੋੜਾ ਜਿਹਾ ਡਰਦੀ ਡਰਦੀ ਆ, ਉਦਾਂ ਸੁਭਾਅ ਦੀ ਆ ਗਈ ਠੰਡੀ, ਸਿੰਗ ਆ ਗਿਆ ਜਮਾ ਬੰਦ ਕਹਿ ਲਈਏ। ਕਮਾਲ ਦੀ ਝੋਟੀ ਆ, ਕੱਦ ਛੋਟਾ ਮੰਨ ਕੇ ਨਾ ਜੇ ਭਰਾ ਕੋਈ ਵੀ। ਦੁੱਧ ਦਿੰਦੀ ਆ, ਉੱਥੋਂ ਤੁਹਾਨੂੰ ਆਈਡੀਆ ਹੋ ਜੂ, ਥਣ ਵੱਧ ਘੱਟ ਚੈੱਕ ਹੋ ਜੂਗਾ, ਸ਼ਰਲਾ ਛਿੱਟਾ ਟੈਟ ਫੈਟ ਆ ਨਾ ਬਾਈ।
ਸਾਰੀ ਜ਼ਿੰਮੇਵਾਰੀ ਆਪਣੀ ਬਾਈ, ਸਰਲੇ ਦੀ ਵੀ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੀ ਤੇ ਕੈਮਰਾ। ਸਿੰਗੀ ਸੁੰਗੀ ਇਹਦੀ ਵੀ ਬੰਦ ਆ, ਤੋਰ ਚੋਬਰਾ ਖੋਲ ਕੇ ਇਹਨੂੰ ਵੀ।
ਤੋਰ ਪਈ।
ਇਹਦਾ ਸੂਆ ਬਾਈ?
ਇਹਦਾ ਵੀ ਪਹਿਲਾ, ਦੂਜੇ ਵਾਸਤੇ ਗੱਭਣ ਹੈ।
ਦੂਜਾ ਸੂੰਦੀ ਅੱਗੇ। ਕਿੰਨੇ ਮਹੀਨਿਆਂ ਦੀ ਹੋ ਗਈ?
ਇਹ ਵੀ ਸੱਤਵੇਂ ਚ ਵੜ ਗਈ।
ਕੈ ਕੁ ਦਿਨ ਹੋ ਗਏ ਇਹਨੂੰ?
ਇਹ ਅਜੇ ਹੁਣੇ 25 ਤਰੀਕ ਨੂੰ, 25 ਨੂੰ।
25 ਨੂੰ ਆ।
ਹੌਲੀ ਪੁੱਤ ਓਏ।
ਇਹਨੂੰ ਮੰਨ ਲਾ ਵੀ 2-3 ਦਿਨ ਹੋ ਗਏ ਆ।
ਇਹਨੂੰ 2-3 ਦਿਨ ਹੋ ਗਏ ਸੱਤਵੇਂ ਚ ਵੜੇ ਨੂੰ।
ਕੱਦ ਚੰਗਾ, ਲੰਬੀ ਲੰਬੀ ਬਹੁਤ ਆ ਹਨਾ।
ਲੰਬੀ ਬਹੁਤ ਹੈ, ਚਵਾਈ ਦੀ ਇੱਕ ਨੰਬਰ, ਜਮੀ ਰੂੰ ਵਰਗੀ।
ਚਬਾਈ ਦੀ ਕਿਵੇਂ ਆ? ਪੋਲੀ ਜਮਾ, ਟਾਈਟ ਫੈਟ ਤਾਂ ਨਹੀਂ?
ਹੌਲੀ ਨਾ, ਟੈਟ ਫੈਟ ਨਹੀਂ, ਜਮੀ ਵੀ ਟੈਟ ਨਹੀਂ ਹੈਗੀ ਬਾਈ।
ਟਾਈਟ ਫੈਟ ਤਾਂ ਨਹੀਂ ਜ਼ਿਆਦਾ? ਠੀਕ ਆ ਗੱਲ। ਕਿੰਨਾ ਦੁੱਧ ਦਿੰਦੀ ਆ ਹੁਣ?
ਦੁੱਧ 5 ਕਿਲੋ ਹੈਗਾ, ਟਾਈਮ ਤੋਂ ਟਾਈਮ ਚੋਣ ਵਾਲਾ, ਇੱਕ ਟਾਈਮ ਦਿੰਦੀ ਹੈ ਪਰ ਇੱਕੋ ਟਾਈਮ ਹੈ।
ਹੈਗਾ ਟਾਈਮ ਦੋ ਟਾਈਮ ਚੋਣ ਵਾਲਾ? ਅੱਛਾ, ਇੱਕੋ ਟਾਈਮ ਆ। ਆ ਥੱਲੇ ਦੀ ਘਰੀ ਦਿਖਾ ਦੀ, ਉਹ ਥੱਲਿਓਂ ਤਾਜ਼ੀ ਵਾਲਾ ਸਿਸਟਮ ਹੀ ਆ। 5 ਕਿਲੋ ਦੁੱਧ ਆ ਗਿਆ ਬਾਈ ਕਹਿੰਦਾ, ਤੇ ਗੱਬਣ ਆ ਗਈ 6 ਮਹੀਨਿਆਂ ਦੀ, 7ਵਾਂ ਮਹੀਨਾ ਲੱਗ ਗਿਆ। ਕੱਦ ਇਹਦਾ ਵੀ ਚੰਗਾ ਤੇ ਸਿੰਗ ਇਹਦਾ ਵੀ ਕਹਿ ਲਈਏ ਬੰਦ। ਤਾਜ਼ੀ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਨੇ ਦਿੱਤਾ 13 ਕਿਲੋ ਬਾਈ ਤਾਜੀ ਨੇ।
ਤਾਜ਼ੀ ਨੇ। ਕਿੰਨੇ ਪੈਸੇ ਅੱਜ ਇਹਦੇ ਜਮੀ?
ਇਹਦੇ 1.10
1.10 ਤੇ ਪਰਲੀ ਦਾ 1.5, ਦੋਨਾਂ ਚ ਮਾਫੀ ਹੋ ਜੂ ਕੋਈ?
1.5 ਜੋੜਾ ਲਊਗਾ ਆਪਾਂ ਮਾਫੀ ਕਰ ਦਾਂਗੇ, ਕਰ ਦਿਆਂਗੇ ਬਾਈ, 5 ਕਰ ਦਾਂਗੇ।
ਕਰ ਦਿਆਂਗੇ, 5 ਕਰ ਦਾਂਗੇ ਜੋੜੇ ਚ। ਠੀਕ ਹੈ ਗੱਲ। ਜੇ ਕਿਸੇ ਭਰਾ ਨੇ ਕਹਿ ਲਈਏ ਜੋੜਾ ਲੈਣਾ,
ਹਾਂ, ਜੋੜਾ ਲੈਤਾ ਨਾ 5000 ਰੁਪਇਆ ਮਾਫੀ ਕਰ ਦਾਂਗੇ ਜੋੜੇ।
ਜੋੜੇ ਦਾ 2.15 ਹੋ ਗਿਆ ਹਨਾ, 1.10 ਤੇ 1.5, 2 1 2.10 ਦਾ ਦੇ ਦਾਂਗੇ।
2.15 ਹੋ ਗਿਆ, 1.5 2.10 ਦਾ ਦੇ ਦਾਂਗੇ।
ਠੀਕ ਹੈ ਗੱਲ। ਆ ਜਾ ਕਰੀ ਹੁਣ, ਆ ਜਾ 3 ਨੰਬਰ ਵਾਲੀ ਤੇ ਇਹਦਾ ਕਹਿ ਲਈਏ ਇੱਕ ਟੋਪੀ ਉਤਰੀ ਹੋਈ ਆ ਨਾ, ਟੋਪੀ ਟੋਪੀ ਜ਼ਰੂਰ ਉਤਰੀ ਹੋਈ ਆ, ਵਜਨ ਵਜਨ ਚੰਗਾ ਹਨਾ।
ਠੀਕ ਹੈ। ਹਾਂ, ਇੱਕ ਟੋਪੀ ਉਤਰੀ ਹੋਈ ਹੈ ਬਾਈ, ਵਜਨ ਬਹੁਤ ਹੈ।
ਇਹ ਕਿੰਨੇ ਟਾਈਮ ਦੀ ਗੱਭਣ ਬਾਈ?
ਇਹ ਸੱਤਾਂ ਦੀ ਹੋ ਕੇ ਅੱਠਵੇਂ ਚ ਵੜ ਗਈ ਬਾਈ, ਜਮੀ ਕਸਾਰ, ਥਣ ਚੈੱਕ ਕਰਾਉਂਦੀ ਹੈ,
ਥੱਲੋਂ ਕਸਿਆਰ ਜਮਾ ਓਕੇ, ਹਜੇ ਵੀ ਦੁੱਧ ਹੁੰਦੀ ਹੈ।
ਅਜੇ ਵੀ ਦੁੱਧ ਦਿੰਦੀ ਹੈ।
7 ਮਹੀਨਿਆਂ ਦੀ ਗੱਭਣ ਹੋ ਗਈ।
7 ਮਹੀਨੇ ਦੀ ਗੱਭਣ ਹੋ ਕੇ ਅੱਠਵੇਂ ਚ ਵੜ ਗਈ।
ਕਿੰਨੇ ਕੁ ਦਿਨ ਹੋ ਗਏ?
ਇਹ 4 ਕੁ ਦਿਨ ਹੋਏ ਨੇ ਇਹਨੂੰ ਅੱਠਵਾਂ ਲੱਗੇ ਨੂੰ।
ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਜੇ ਕੋਈ ਭਰਾ ਉਰੇ ਚੈੱਕ ਕਰਾਉਣੀ ਚਾਹੇ ਕਰਾ ਦੇਂਗੇ?
ਹਾਂ ਹਾਂ ਬਾਈ, ਆਪਾਂ ਕਰਾ ਦਾਂਗੇ ਇੱਥੇ।
ਠੀਕ ਆ ਗੱਲ। ਹਾਂ, ਜਿਹੜਾ ਭਰਾ ਲੈ ਕੇ ਜਾਊਗਾ ਉਹ ਚਾਹੇ ਬਾਈ ਦੇ ਘਰੇ ਚੈੱਕ ਕਰਾ ਕੇ ਲੈ ਜਿਓ।
ਹੌਲੀ
ਇਹ ਬਾਈ ਕਹਿੰਦਾ ਹੋ ਗਈ ਪੂਰੇ 7 ਦੀ ਗੱਭਣ, ਵਜਨ ਵਜੂਦ ਤੁਹਾਡੇ ਸਾਹਮਣੇ ਆ। ਇੱਕ ਟੋਪੀ ਜ਼ਰੂਰ ਲੱਥੀ ਆ ਸਿੰਗ ਦੀ, ਉਹ ਤੁਹਾਨੂੰ ਦਿਖਾਤੀ, ਉਹਦੇ ਕਰਕੇ ਉਹੀ ਗੱਲ ਆ, ਰੇਟ ਵੀ ਖਾਸਾ ਜਾਇਜ਼ ਜਿਹਾ ਹੋ ਜਾਊਗਾ ਹਨਾ।
ਜਾਇਜ਼ ਹੋ ਜਾਊਗਾ ਬਾਈ ਟੋਪੀ ਦੇ ਹਿਸਾਬ ਨਾਲ।
ਤਾਜੀ ਦਾ ਕਿੰਨਾ ਦੱਸਿਆ ਇਹਦਾ?
ਇਹਦਾ 15 ਕਿਲੋ ਦਿੱਤਾ ਬਾਈ ਨੇ।
ਸੂਆ ਕਿਹੜਾ ਸੂੰਦੀ ਅੱਗੇ?
ਇਹ ਦੂਜਾ ਸੂੰਦੀ ਹੈ,
ਤਕਰੀਬਨ ਦੂਜਾ ਦੂਜਾ ਸੂਏ ਵਾਲੀਆਂ ਨੇ ਤਿੰਨੇ ਕਹਿ ਲਈਏ।
ਦੂਜੇ ਦੂਜੇ ਵਾਲੀਆਂ ਨੇ ਸਾਰੀਆਂ ਭਲੂਣਾ ਸੂ ਕੇ ਨਾ ਦੂਜੇ ਵਾਸਤੇ ਗੱਭਣਾਂ ਨੇ।
ਠੀਕ ਆ ਗੱਲ। ਇਹ ਆ ਗਈ ਸੱਤਾਂ ਦੀ।
ਇਹ ਆ ਗਈ ਸੱਤਾਂ ਦੀ, ਅੱਠਵਾਂ ਲੱਗ ਗਿਆ।
ਹੁਣ ਦੁੱਧ ਕਿੰਨਾ ਇਹਦੇ ਕੋਲੇ?
ਹੁਣ ਤਾਂ 2 ਕਿਲੋ ਹੈ। ਥਣ ਚੈੱਕ ਕਰਾਉਂਦੀ ਹੈ, ਥਣ ਪਾਸ ਕਰਾਊਗੀ,
ਥਣੇ ਪਾਸ ਕਰਾ ਦੂਗੀ। ਉਹ ਇਹਦੇ ਤੋਂ ਇਹ ਪ੍ਰਮਾਣ ਜਿਹਾ ਹੋ ਜਾਂਦਾ ਸੱਜਣੋਂ, ਪਤਾ ਲੱਗ ਜਾਂਦਾ ਵੀ ਯਾਰ ਮੱਝ ਲੰਬਾ ਟਾਈਮ ਦੁੱਧ ਦੇਣ ਵਾਲੀ ਆ, ਤੇ ਥੱਲਿਓਂ ਕਸਿਆਰ ਰਹੂ ਜਮਾ।
ਲੰਬਾ ਟਾਈਮ ਦੁੱਧ ਦੇਣ ਵਾਲੀ ਹੈ ਬਾਈ। ਕਸਿਆਰ ਜਮੀ, ਕੋਈ ਜੇਬ ਚ ਪਾਉਣ ਵਾਲਾ ਕੰਮ ਹੈ ਬਾਈ ਦਾ 90,000 ਰੁਪਈਆ ਜਮੀ ਪੂਰਾ ਲੈਣ ਦੇਣ।
ਕਿੰਨੇ ਪੈਸੇ ਜਮੀ ਜੇਬ 'ਚ ਪਾਉਣ ਵਾਲਾ ਕੰਮ ਪੂਰਾ? ਮਾਫੀ ਕੋਈ ਚੋਂ ਮਾਨ ਤਾਨ ਜਾ।
ਮਾਫੀ ਚੱਲ ਕਰਾਂਗੇ, ਮਾਨ ਤਾਨ ਜ਼ਰੂਰ ਕਰਾਂਗੇ ਆਏ ਬੰਦੇ ਦਾ।
ਬੋਲ ਨੰਬਰ ਤੇਰਾ, ਨੰਬਰ ਬੋਲ ਦੇ।
9816902708।
9816902708 ਬਾਈ ਦਾ ਨੰਬਰ ਆ। ਪਿੰਡ ਆ ਗਿਆ ਘੋੜੇ ਨਾਬ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਆ। ਖੇਤਾਂ 'ਚ ਆ ਗਿਆ ਬਾਈ ਦਾ ਘਰ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।